ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਅੱਜ ਆਪਾਂ ਹੋ ਗਏ ਲੇਟ, 2 ਦਿਨ ਸੁੱਤੇ ਹੀ ਨਹੀਂ, ਠੀਕ ਹੈ। ਤੇ ਸੁਬਾਹ ਉੱਠੇ ਕਦੋਂ ਚਾਹ ਪੀਤੀ ਭੁੱਲ ਗਏ ਯਾਰ। ਤੇ ਹੁਣ ਲੇਟ ਆਪਾਂ ਕਰਿਆ ਵਲੌਗ ਸ਼ੁਰੂ। ਤੇ ਰੋਟੀ ਪਾਣੀ ਖਾ ਰਹੇ ਆ, ਰੋਟੀ ਪਾਣੀ ਖਾ ਕੇ ਚੱਲਦੇ ਆ ਕੰਮਾਂ ਤੇ। ਤੇ ਉਧਰੋਂ ਅੱਜ ਸੀਐਮ ਸਾਹਿਬ ਨੇ ਆਉਣਾ ਮੋਗੇ ਜੀ, ਦੇਖਦੇ ਆ ਉੱਥੇ ਕੀ ਬਣਦਾ ਹਨਾ। ਤੇ ਉਧਰੋਂ ਸਮਾਨ ਮੁੰਡੇ ਸਜਾਈ ਜਾਂਦੇ ਆ ਗੱਡੀ 'ਚ ਆਪਣੀ 'ਚ। ਤੇ ਜਾ ਇਸ਼ੂ ਵਿਖਾ ਗਿਆ ਗੱਡੀ 'ਚ ਸਮਾਨ।
ਸਤਿ ਸ਼੍ਰੀ ਅਕਾਲ ਹਾਂਜੀ ਸਾਰਿਆਂ ਨੂੰ। ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਇਹ ਮੇਰੀ ਐਂਟਰੀ ਆ। ਕਿੱਧਰ ਗਏ ਅੰਕਲ ਵੀ ਤਾਂ ਦੀਂਹਦੇ ਹੀ ਨਹੀਂ। ਆਵੇ ਸਮਾਨ ਲਾ ਦਿੱਤਾ। ਹਾਂਜੀ।
ਹਾਜ਼ਰ ਜੀ, ਇੱਧਰ ਆ।
ਅੱਛਾ।
ਤਿਆਰੀ ਆ ਬਸ, ਬਾਬਾ ਜੀ ਨੂੰ ਉਡੀਕਦੇ ਆ। ਗੱਡੀ ਸਾਡੀ ਤਿਆਰ ਆ ਬਿਲਕੁਲ।
ਸਮਾਨ ਲੱਦਿਆ ਗਿਆ।
ਸਮਾਨ ਲੱਦਿਆ ਗਿਆ।
ਆ ਵਿਆਹ ਬੜਾ ਲਾਈਟ ਵਾਲਾ ਮੋਟਰਸਾਈਕਲ।
ਹਾਂ, ਇਹ ਸਾਡਾ ਬਹੁਤ ਵਧੀਆ ਮੋਟਰਸਾਈਕਲ ਦੇ ਬ੍ਰੇਕ ਵੀ ਆਟੋ ਬ੍ਰੇਕ ਵਾਲਾ ਹੈ। ਬ੍ਰੇਕ ਲੱਗ ਗਏ ਤਾਂ ਲੱਗ ਗਏ ਤੇ ਨਹੀਂ ਲੱਗੇ ਤਾਂ ਨਹੀਂ ਲੱਗੇ।
ਨਹੀਂ ਲੱਗੇ।
ਠੀਕ ਆ। ਤੁਰ ਪਿਆ ਤਾਂ ਤੁਰ ਪਿਆ, ਨਹੀਂ ਤੁਰਿਆ ਤਾਂ ਨਹੀਂ ਤੁਰਿਆ।
ਹਾਂਜੀ, ਆਪਾਂ ਲੱਗੇ ਆ ਜੀ ਚਾਲੇ ਪਾਉਣ। ਮਾਸਟਰ ਜੀ ਸਾਡੇ ਬਿਲਕੁਲ ਬਾਹਾਂ ਚੜ੍ਹਾਈ ਖੜ੍ਹੇ ਨੇ।
ਚੜ੍ਹਾਈਆਂ। ਇੱਥੋਂ ਹੀ ਕਾਇਮ ਹੋ ਕੇ ਜਾ ਵੜਨਾ ਹੈ।
ਬਿਲਕੁਲ, ਬਿਲਕੁਲ, ਬਿਲਕੁਲ।
ਚਲੋ ਜੀ, ਕਰਾਂ ਦੀ ਬੁਲਾਓ ਸੰਗਤ।
ਚਲੋ ਸਾਰੇ ਭਰਾ ਆ ਜਾਓ ਜੀ, ਚੱਲੀਏ। ਅੱਜ ਮੋਗੇ ਭਗਵੰਤ ਮਾਨ ਜੀ ਆ ਰਹੇ ਆ।
ਉਧਰਲੀ ਸਾਈਡ ਬੈਠੇਗਾ।
ਚਲੋ ਬਈ ਸੰਗਤੋ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਰਾਹ 'ਚ ਜਾਂਦੇ ਹੀ ਬਾਬਾ ਜੀ ਦੇ ਫੈਨ ਰੋਕ ਕੇ ਰਾਹ ਦੇ ਵਿੱਚ ਬਾਬਾ ਜੀ ਨੂੰ ਮਿਲਣ ਲੱਗ ਗਏ।
ਜਿੰਮ ਦੇ ਨਾਲ ਹੀ ਆਪਣਾ
ਠੀਕ ਹੈ, ਬੜਾ ਪਿਆਰ ਕਰਦੇ ਆ ਬਾਈ। ਉਹਨਾਂ ਨੇ ਵੇਖ ਲਈ ਜਦੋਂ ਗੱਡੀ ਬਾਬਾ ਜੀ ਦੀ ਆ ਤੇ ਰਾਹ ਦੇ ਵਿੱਚ ਹੀ ਰੋਕ ਲਿਆ। ਤੇ ਉਹ ਕਹਿੰਦੇ ਸਾਡਾ ਬੇਟਾ ਵੀ ਕਹਿੰਦੇ ਕੈਨੇਡਾ ਦੇ ਵਿੱਚ ਤੁਹਾਡੀਆਂ ਵੀਡੀਓ ਵੇਖਦਾ ਰਹਿੰਦਾ ਹੈ, ਤੁਹਾਡੀਆਂ ਵੀਡੀਓ ਵੇਖਦਾ ਰਹਿੰਦਾ, ਇੰਨਾ ਪਿਆਰ ਕਰਦੇ ਆ ਭਰਾ।
ਨਹੀਂ ਜਾਣਾ ਚਾਹੀਦਾ। ਇੱਕ ਆਪਣੇ ਕੋਲੇ ਰਾਖ ਪਈ ਸੀ ਲੋਹੜੀ ਵਾਲੀ, ਮੈਂ ਕਿਹਾ ਨਹਿਰ 'ਚ ਤਾਰ ਦਈਏ, ਨਹਿਰ ਤਾਂ ਪਈ ਆ ਰੜੀ ਪਟਕ। ਮੁੰਡੇ ਵਿੱਚ ਫੋਟੋ ਖਿੱਚ ਰਹੇ ਨੇ, ਪਰ ਫੇਰ ਵੀ ਆਪਾਂ ਆਪਦਾ ਕੰਮ ਕਰਤਾ ਹਨਾ।
ਲੋਹੜੀ ਵਾਲੀ ਰਾਖ ਸੀ ਬਾਬਾ ਜੀ, ਉਹ ਨਹਿਰ ਦੇ ਵਿੱਚ ਤਾਰ ਆਏ ਜੀ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਉਹ ਕਹਿੰਦੇ ਨੇ ਵੀ, ਇਹ ਕਿਵੇਂ ਕਹਿੰਦੇ ਹੁੰਦੇ ਆ, ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਤੇ ਆਪਾਂ ਨਾ ਦਲਿੱਦਰ ਨੂੰ ਨਾਲ ਹੀ ਲਈ ਫਿਰਦੇ ਸੀ, ਅੱਜ ਚੁੱਲ੍ਹੇ ਪਾਇਆ। ਚਲੋ ਆ ਜਾਓ, ਚੱਲੀਏ।
ਹਾਂਜੀ।
ਹੋਰ ਜੀ, ਕੀ ਹਾਲ ਚਾਲ ਹੈ? ਇੱਕ ਤਾਂ ਬੇਨਤੀ ਕਰਨੀ ਸੀ ਵੀ ਜਿਹੜੇ ਵੀ ਭਰਾ ਮੋਗੇ ਤੋਂ, ਮਤਲਬ ਕਿ ਬਾਘਾ ਪੁਰਾਣਾ ਰੋਡ ਨੂੰ ਆਉਂਦੇ ਆ, ਹਨਾ?
ਬਾਘਾ ਪੁਰਾਣਾ ਰੋਡ।
ਹਾਂਜੀ। ਚੰਦ ਪੁਰਾਣਾ ਟੋਲ ਟੈਕਸ ਦੇ ਉੱਤੇ ਸਾਡਾ ਭਰਾ ਬਣਾਉਂਦਾ ਬਰਗਰ।
ਹਾਂ।
ਠੀਕ ਹੈ ਜੀ।
ਪ੍ਰੋ ਪੀਜ਼ਾ ਪੁਆਇੰਟ ਆ ਨਾਮ ਬਾਈ ਦਾ।
ਬਿਲਕੁਲ।
ਟਰਾਲੀ ਤੇ ਹੁੰਦਾ ਏ।
ਸਾਫ ਸੁਥਰਾ, ਵਧੀਆ ਢੰਗ ਨਾਲ ਤਿਆਰ ਕਰਦਾ ਹੈ। ਜੇ ਕਿਸੇ ਨੇ ਬਰਗਰ ਦੀ ਚਾਹਨਾ ਹੁੰਦੀ ਆ ਤਾਂ ਜ਼ਰੂਰ ਭਰਾ ਕੋਲੇ ਬ੍ਰੇਕ ਮਾਰਿਆ ਕਰੋ। ਹਾਂ। ਇਹ ਆਪਣੇ ਮੁੰਡੇ ਆ, ਹਾਂ। ਕਾਮਯਾਬ ਕਰੋ।
ਕਾਮਯਾਬ ਕਰੋ, ਸਹੀ ਗੱਲ ਆ ਜੀ, ਹਾਂ।
ਆਪਾਂ ਮਤਲਬ ਇਹੀ ਕੋਸ਼ਿਸ਼ ਆ ਆਪਣੀ।
ਹਾਂ, ਬਿਲਕੁਲ।
ਵੀ ਆਪਣੇ ਬੱਚੇ ਕਾਮਯਾਬ ਹੋਣ, ਜਿਵੇਂ ਹੁਣ ਆਪਣੇ ਮੁੰਡਿਆਂ ਨੇ ਕੰਮ ਕਰਿਆ ਤਾਂ ਇਹਨਾਂ ਨੂੰ ਤਰੱਕੀ ਮਿਲੇ ਕੰਮ 'ਚ, ਹਨਾ?
ਮਿਲੇ, ਹਾਂ, ਨਿਰਾਸ਼ ਨਾ ਹੋਣ ਵੀ ਯਾਰ ਕੰਮ ਚੱਲਦਾ
ਦੂਜਾ ਭਰਾ ਸਾਡਾ ਇਹ ਸਿੰਗਰ ਹੈ, ਗਗਨ ਗਿੱਲ ਹੈ ਤੇ ਤੀਰਥ ਹੁੰਦਾ ਸੀ ਚੜੈਕ ਵਾਲਾ, ਇਕੱਠੇ ਰਹਿੰਦੇ ਆ ਭਰਾ ਹੁਣੀ। ਹਾਂਜੀ। ਠੀਕ ਹੈ, ਤੀਰਥ ਤਾਂ ਕਾਮੇਡੀ ਨਾਟਕ ਖੇਡਦਾ ਬਹੁਤ। ਹਾਂ। ਤੇ ਭਰਾ ਦਾ ਵੀ ਪੂਰਾ ਗਾਣੇ ਗੂਣੇ ਚੱਲਦੇ ਆ। ਹਾਂ। ਆਪਣਾ ਹੁਣ ਕੀ ਕਰ ਰਹੇ ਹੋ ਹੁਣ?
ਹੁਣ ਪ੍ਰੋਜੈਕਟ ਕਰ ਰਹੇ ਹਾਂ ਜੀ, ਸ਼ਾਇਦ ਝੁਕਦੀ ਹੈ ਦੁਨੀਆ ਝੁਕਾਉਣ ਵਾਲਾ ਚਾਹੀਦਾ।
ਆਏ ਝੁਕਦੀ ਹੈ ਦੁਨੀਆ ਝੁਕਾਉਣ ਵਾਲਾ ਚਾਹੀਦਾ।
ਚਾਹੀਦਾ।
ਤੀਰਥ ਚੜੈਕੀ ਕਰ ਰਿਹਾ ਜੀ।
ਅੱਛਾ।
ਹਾਂਜੀ।
ਕਿਆ ਬਾਤ ਹੈ। ਵਾਕਈ ਦੇਖੋ, ਤੁਹਾਡੀ ਲੋੜ ਹੈ ਮੋਢੇ ਤੇ ਹੱਥ ਰੱਖਣ ਦੀ।
ਹਾਂ, ਬਿਲਕੁਲ ਜੀ।
ਬੰਦੇ ਬਹੁਤ ਉੱਠਣ ਨੂੰ ਤਿਆਰ ਹੈ, ਹਨਾ? ਹਾਂ। ਜਦੋਂ ਤੁਹਾਡਾ ਆਸ਼ੀਰਵਾਦ ਹੋ ਗਿਆ ਨਾ ਸੰਗਤ ਦਾ, ਹਾਂ, ਤੇ ਬੰਦੇ ਬਹੁਤ ਆ ਸੇਵਾ 'ਚ ਹਾਜ਼ਰ। ਹਾਂ। ਅੱਗੇ ਵਧਣ ਨੂੰ ਬਹੁਤ ਆ ਹਰ ਫੀਲਡ ਦੇ ਵਿੱਚ।
ਹਾਂਜੀ, ਹਾਂਜੀ। ਆਉਣ ਲੱਗ ਗਏ ਜੀ। ਮਿਊਜ਼ਿਕ ਡਾਇਰੈਕਟਰ ਆਪਣੇ ਕੋਲੇ ਆਪ ਆ ਗਿਆ ਵਿਚਾਰਾ। ਹਾਂ। ਤੇ ਆਪਣੇ ਤਾਹਾਂ ਉੱਪਰਲੀ ਮੰਜ਼ਿਲ ਦੇ ਵਿੱਚ ਮਿਊਜ਼ਿਕ ਵਾਲਾ ਸਿਸਟਮ ਬਣਾ ਰਹੇ ਹਾਂ। ਤੇ ਉੱਪਰਲੀ ਮੰਜ਼ਿਲ ਦੇ ਵਿੱਚ ਆਪਾਂ ਇਹ ਮਿਊਜ਼ਿਕ ਰੱਖਣਾ ਹੈ। ਹੁਣ ਇੱਕ ਨਵੀਂ ਲੜਕੀ ਦੀ ਤਲਾਸ਼ ਦੇ ਵਿੱਚ ਹੈ, ਸ਼ਾਇਦ ਅੱਜ ਗੱਲ ਹੋ ਜਾਵੇ। ਤੇ ਬੂਟਰ ਦੀ ਸ਼ਹਿਨਾਜ਼ ਅਖਤਰ ਨਾਲ ਤਾਂ ਹੋ ਜਾਂਦੀ ਹੈ। ਤੇ ਸ਼ਾਇਦ ਇੱਕ ਹੋਰ ਲੜਕੀ ਨਾਲ ਗੱਲ ਚੱਲਦੀ, ਸ਼ਾਇਦ ਉਹਨਾਂ ਨਾਲ ਹੋ ਜਾਏ। ਜਿਹੜੀ ਅਮਰ ਇਕਬਾਲ ਦੇ ਨਾਲ ਕੁੜੀ ਗਾਉਂਦੀ ਸੀ, ਜੀਤੂ ਦੀ ਛੋਟੀ ਜਿਹੜੀ ਸੀ, ਉਹਨੇ ਮੈਨੂੰ ਗਾਣਾ ਜੋੜੀ ਦੇ ਵਿੱਚ ਪਾ ਲਿਆ।
ਜੀਤੂ।
ਖੜੇ ਆ ਬਾਈ ਕੋਲੇ ਬਰਗਰ ਖਾਣ ਤੇ ਨਾਲੇ ਮਿਲਾਉਣ, ਤੇ ਬਾਈ ਕੋਲੇ ਹੋਰ ਵੀ ਬਹੁਤ ਸਾਰੀਆਂ ਆਈਟਮਾਂ ਬਾਈ। ਜ਼ਰੂਰ ਇੱਥੇ ਜਿਹੜਾ ਹੈਗਾ ਇੱਥੇ ਟੋਲ ਪਲਾਜ਼ਾ ਬਾਘਾ ਪੁਰਾਣਾ ਤੋਂ ਮੋਗਾ ਰੋਡ, ਠੀਕ ਹੈ, ਇੱਥੇ ਖੜ ਕੇ ਜਾਇਓ ਭਰਾਵਾਂ ਕੋਲੇ।
ਦੋਨੇ ਰੋਂਗ ਹੋਏ ਜੀ। ਨਹੀਂ ਆਪ।
ਲਓ ਜੀ, ਪਹੁੰਚ ਗਏ ਆ ਜੀ ਆਪਣੇ ਅੱਡੇ ਤੇ। ਤੇ ਆਉਣਗੇ ਭਰਾ ਮੇਲਾ ਗੇਲਾ ਕਰਨ ਇੱਥੇ।
ਵਾਧੂ, ਵਾਧੂ।
ਦੂਜਾ ਦਿਨ ਅੱਜ, ਹਨਾ? ਸਾਰਿਆਂ ਨੂੰ ਇੱਕ ਵਾਰੀ ਬਾਬਾ ਜੀ ਐਂ ਹੋ ਗਿਆ ਹੋਊਗਾ ਨਾ ਵੀ ਹਟ ਗਏ ਆ, ਵੀ ਉੱਧਰ ਗਏ ਆ ਬਾਬਾ ਜੀ। ਹੁਣ ਵੀਡੀਓ ਦੇ ਵਿੱਚ ਸਾਰੇ ਭਰਾਵਾਂ ਨੂੰ ਦੱਸਦੇ ਆ ਵੀ ਭਾਈ ਹੁਣ ਅਸੀਂ ਆਉਨੇ ਹੁੰਨੇ ਆ ਰੈਗੂਲਰ।
ਹਾਂ।
ਤੇ ਸਾਰੇ ਭਰਾ ਜਰੂਰ ਇੱਥੇ ਆਇਆ ਕਰੋ ਜੀ, ਜਰੂਰ ਮੇਲਾ ਗੇਲਾ ਕਰਨ। ਅੱਡਾ ਆਪਣਾ ਉਹੀ ਪੁਰਾਣਾ ਏ, ਨਿਹਾਲ ਸਿੰਘ ਸਿੰਘਾਂ ਵਾਲਾ, ਸੌਰੀ, ਸਿੰਘਾਂ ਵਾਲਾ
ਬਿਜਲੀ ਘਰ।
ਬਿਜਲੀ ਘਰ ਦੇ ਸਾਹਮਣੇ, ਠੀਕ ਆ, ਮੋਗਾ ਚੁੰਗੀ ਦੇ ਨੇੜੇ ਉਹੀ ਪੁਰਾਣਾ ਅੱਡਾ ਆਪਣਾ। ਤੇ ਸਾਰੇ ਭਰਾ ਜਰੂਰ ਹੁੰਮ ਹੁਮਾ ਕੇ ਇੱਥੇ ਪਹੁੰਚਿਆ ਕਰੋ ਬਾਬਾ ਜੀ ਦੇ ਦਰਸ਼ਨ ਕਰਨ, ਬਾਬਾ ਜੀ ਨੂੰ ਮਿਲਣ, ਠੀਕ ਆ। ਤੇ ਕਾਲਾ ਬਾਈ ਵੀ ਆਇਆ ਨਾਲ। ਤੇ ਆਓ ਜੀ, ਆਪਾਂ ਅੱਡਾ ਸਜਾਈਏ ਹੁਣ। ਗੱਡੀ ਆ ਗਈ ਐ, ਬਾਬਾ ਜੀ ਵੀ ਆ ਗਏ ਐ, ਠੀਕ ਐ। ਤੇ ਗੱਡੀ ਸਾਡੀ ਡਾਟ ਪਾਉਂਦੀ ਐ, ਡਾਟ ਦੱਸਦੀ ਆ ਵੀ ਘਰੇ ਆ ਗਏ ਆ। ਤੇ ਗੱਡੀ ਸਾਡੀ ਦੀ ਤਾਰ ਲਹਿ ਗਈ ਸੀ, ਉਹ ਕੱਸ ਕੇ ਲੈ ਕੇ ਆਏ ਆ। ਵਾਰੀ ਵਾਰੀ ਲਹਿ ਜਾਂਦੀ ਆ। ਹਾਂ, ਇਹ ਕੀ ਐ? ਤਾਰ ਹੀ ਲੱਥੀ ਯਾਰ, ਇਹ ਕੀ ਐ? ਇਹ ਕੀ ਐ? ਲਿਆ ਵੀ ਪੁੱਤ, ਬੰਦ ਕਰ ਦੇ। ਆਜੋ ਜੀ। ਨਾ ਵੀ ਗੱਡੀ ਦੀਆਂ ਬਾਬਾ ਆਪਣੀ ਦੀਆਂ ਰੇਸ਼ਾਂ ਮਾਰਦਾ, ਗੱਡੀ ਦੀਆਂ ਆਪਣੀ ਦੀਆਂ।
ਨਾ ਬਾਈ ਨਾ, ਤੇਲ।
ਆਏਂ ਨਾ ਕਰਿਓ, ਮੇਰੀ ਦਾ ਖੋਲ ਲਓ ਜਾ ਕੇ।
ਸਾਡੀ ਗੱਡੀ ਦੀਆਂ ਬਾਈ ਰੇਸ਼ਾਂ ਨਹੀਂ ਮਾਰਨੀਆਂ, ਸਾਡੀ ਗੱਡੀ ਬਹੁਤ ਇਹ ਪਿਆਰ ਨਾਲ ਰੱਖਣੀ ਆ ਅਸੀਂ।
ਲੈ, ਮੋੜ ਤਾਂ ਮੁੜੀ ਥੋੜਾ, ਮੋੜ ਤਾਂ ਵੈਸੇ ਮੋੜੀ ਆ।
ਹਾਂਜੀ, ਹੋਰ ਸੁਣਾਓ ਕਿੱਦਾਂ? ਠੀਕ ਹੈ ਜੀ। ਤੇ ਰਾਤ ਦੇ ਦੇਖ ਲਓ ਵੱਜ ਗਏ ਜੀ 3 ਤੜਕੇ ਦੇ।
3 ਵੱਜ ਗਏ ਬਾਬਾ ਤੜਕੇ।
ਹਨਾ? ਪਾਠੀ ਬੋਲ ਪਿਆ ਤੇ ਸੁੱਤੇ ਨਹੀਂ।
ਹੋਰ ਵੀਡੀਓ ਵੂਡੀਓ ਬਣਾਉਂਦੇ।
ਵੀਡੀਓ ਬਣਾਉਂਦੇ ਆਂ, ਸੈਟਿੰਗ ਕਰਦੇ ਹੀ ਲੰਘ ਗਿਆ ਟਾਈਮ।
ਸਹੀ ਗੱਲ।
ਤੇ ਭਰਾ ਬਣ ਕੇ ਯਾਰ, ਮਿਹਨਤ ਦਾ ਮੁੱਲ ਮੋੜਿਆ ਕਰੋ। ਮੈਨੂੰ ਤਾਂ ਚਿੰਤਾ ਹੀ ਬੜਬੜ ਖਾਈ ਜਾਂਦੀ ਰਹਿੰਦੀ ਵੀ ਕਿਵੇਂ ਨੌਜਵਾਨ ਬਚਾਉਣੇ ਆ, ਕਿਵੇਂ ਨੌਜਵਾਨ ਕੱਢਣੇ ਆ, ਕਿਵੇਂ ਕੱਢਣੇ ਆ।
ਸਹੀ ਗੱਲ ਆ ਬਾਬਾ ਜੀ।
ਕਿਉਂਕਿ ਜਿਹੜਾ ਇੱਕ ਵਾਰੀ ਡਿੱਗ ਪਿਆ, ਉਹ ਡਿੱਗ ਪਿਆ।
ਇਹੀ ਗੱਲਾਂ ਕਰੀ ਜਾਂਦੇ ਰਹਿੰਦੇ ਜੀ ਮੇਰੇ ਕੋਲੇ, ਕੀ ਕਰੀਏ, ਉਹ ਹੋ ਗਿਆ, ਇਹ ਹੋ ਗਿਆ, ਆਹ ਖਬਰ ਐਂ ਆਈ ਆ, ਆਹ ਖਬਰ ਐਂ ਆਈ ਆ।
ਸਮਾਂ ਬਹੁਤ ਘੱਟ ਆ ਯਾਰ ਆਪਣੇ ਕੋਲੇ। ਤੇ ਸਹੀ ਸਲਾਮਤ ਸਾਡੇ ਜਵਾਕ ਪ੍ਰਮਾਤਮਾ ਦੇ ਲੜ ਲੱਗਣ ਯਾਰ, ਮਾੜੇ ਰਸਤੇ ਛੱਡਣ ਹਨਾ, ਫਿਰ ਸਾਲਾ ਸਵਾਦ ਆਉਂਦਾ ਯਾਰ।
ਸਹੀ ਗੱਲ ਆ ਜੀ।
ਗੱਲ ਤਾਂ ਇਸੇ ਵਿਸ਼ੇ ਤੇ ਹੀ ਆ ਆਪਣੀ ਤਾਂ।
ਹੋਰ ਬਾਬਾ ਜੀ, ਇੱਥੇ ਤਾਰ ਖੜਕਦੀ ਆ।
ਬਸ ਕੋਈ ਨਹੀਂ, ਕਰਦੇ ਆ ਹੱਲ ਕੋਈ ਨਾ ਕੋਈ, ਆਪਾਂ ਨਵੀਂ ਜੁਗਤ ਬਣਾਉਣੀ ਆ ਜੀ। ਹੁਣ ਸੌਂ ਕੇ ਦੁਬਾਰਾ ਦੂਜੇ ਵਲੌਗ ਚ ਉੱਠਾਂਗੇ, ਇਹ ਚ ਸੌਣ ਲੱਗੇ ਆ। ਹਾਂ। ਠੀਕ ਆ, ਐਂ ਵੀ ਹੋਊਗਾ ਨਾ?
ਹਾਂ, ਬਿਲਕੁਲ।
ਇਹਦੇ ਚ ਸੌਵਾਂਗੇ, ਦੂਜੇ ਚ ਉੱਠਾਂਗੇ।
ਉੱਠਾਂਗੇ।
ਜਿਵੇਂ ਡਾਕਟਰ ਤੋਂ ਦਵਾਈ ਲੈਣ ਉੱਠ ਗਿਆ ਸੀਗਾ, ਉਹ ਨਾ ਗੋਲੀਆਂ ਲੈ ਕੇ ਆ ਗਿਆ ਕਿ ਮੰਮੀ, ਮੰਮੀ, ਡਾਕਟਰ ਕਹਿੰਦਾ ਆ ਦੋ ਗੋਲੀਆਂ ਸੌਣ ਤੋਂ ਬਾਅਦ ਤੇ ਦੋ ਉੱਠਣ ਤੋਂ ਪਹਿਲਾਂ।
ਹਾਂ।
ਲਾਏ ਨਹੀਂ ਹੈਗੇ।
ਹਾਂ।
ਐਸਾ ਉਰੇ ਆ ਕੇ ਕਿਵੇਂ ਲਾਊਂ?
ਹਾਂ।
ਜਵਾਕਾਂ ਵਾਲੀ ਗੱਲ।
ਆਹੋ।
ਬਾਕੀ ਮਿਲਦੇ ਆ ਕੱਲ੍ਹ ਨੂੰ ਜੀ, ਹੈ ਨਾ? ਸਾਰੇ ਭਰਾ ਦੱਬ ਕੇ ਸ਼ੇਅਰ ਕਰਿਓ ਯਾਰ। ਚਲਾ ਦਿਓ ਯਾਰ 4-5 ਹਜ਼ਾਰ ਗਰੀਬ ਦਾ ਇਹ ਵੀ।
ਹਾਂ।
ਹੈਂ?
ਸਹੀ ਗੱਲ ਹੈ ਜੀ।
ਕੀ ਫਰਕ ਪੈਂਦਾ?
ਬਿਲਕੁਲ ਜੀ।
ਇੰਨੀਆਂ ਗੱਲਾਂ ਤਾਂ ਵੈਸੇ ਹੀ ਸੁਣ ਲਿਆ ਕਰੋ ਭਗਤੀ ਭਾਵਨਾ ਨਾਲ ਹੀ।
ਹਾਂ, ਬਿਲਕੁਲ ਜੀ।
ਵੈਸੇ ਅੱਜ ਤਕਰੀਬਨ ਮੈਂ ਵੇਖਿਆ ਵੀ ਪਹਿਲਾ ਦਿਨ ਆ ਵੀ ਮੈਂ ਹੈ ਨਹੀਂ ਸੀ, ਤੁਸੀਂ ਇਕੱਲੇ ਸੀ ਉੱਥੇ, ਹੈ ਨਾ?
ਹਾਂਜੀ।
ਤੇ ਗਾਹਕ ਗਿਆ ਘੱਟ।
ਘਟ ਗਿਆ, ਬਾਹਲਾ ਘਟ।
ਤੇ ਹੁਣ ਆਪਾਂ ਨਾ ਪ੍ਰੋਜੈਕਟ ਚੇਂਜ ਕਰਾਂਗੇ।
ਹਾਂ।
ਰੋਡ ਤੇ ਖੜਨ ਦਾ ਬਹਾਨਾ ਤਾਂ ਬਣਾਵਾਂਗੇ।
ਹਾਂ, ਪਰ ਭਰਾਵਾਂ ਨੇ ਮਿਲਣਾ ਹੁੰਦਾ ਜੀ,
ਹਾਂ, ਹਨਾ? ਪ੍ਰੋਜੈਕਟ ਚੇਂਜ ਕਰਾਂਗੇ। ਪ੍ਰੋਜੈਕਟ ਮੇਰਾ ਇਰਾਦਾ ਨਾ ਕੋਈ ਖੀਰ ਖੂਰ ਦਾ ਕੋਈ ਐਰਾ ਵਗੈਰਾ ਇਹੋ ਜਿਹਾ ਬਣਾਉਨੇ ਆ।
ਹਾਂ, ਬਾਕੀ ਕਮੈਂਟਾਂ 'ਚ ਭਰਾਵਾਂ ਤੋਂ ਰਾਏ ਲੈ ਲੈਣੀ ਆ।
ਤੁਸੀਂ ਵੀ ਰਾਏ ਦਿਓ ਯਾਰ ਵੀ ਕਿਹੜੀ ਚੀਜ਼ ਹੋਵੇ ਜਿਹੜੀ ਖਾਣ ਨੂੰ ਲਾਈ ਜਾਵੇ।
ਗਰਮੀਆਂ 'ਚ ਵੀ ਚੱਲੇ ਆ ਨਾ।
ਗਰਮੀਆਂ 'ਚ ਤਾਂ ਫੇਰ ਦੇਖਾਂਗੇ ਕਿ ਨਾ, ਹੁਣ ਤੁਸੀਂ ਦੱਸੋ।
ਹਾਂ, ਹੁਣ
ਵੀ ਕਿਹੜੀ ਚੀਜ਼ ਹੈ ਜਿਹੜੀ ਲਾ ਕੇ ਖੜੀਏ ਵੀ ਮਤਲਬ ਕਿ 60-70 ਰੁਪਈਏ ਵੀ ਲੈ ਲਈਏ ਅਗਲੇ ਤੋਂ।
ਹਾਂ।
20-30 ਸਾਨੂੰ ਵੀ ਬਚ ਜਾਣ।
ਹਾਂ।
ਤੇ ਨਾਲ ਚਾਹ ਦੇਈਏ, ਨਾਲ ਕੁਛ ਖਾਣ ਨੂੰ ਦੇਈਏ, ਕਿਹੜੀ ਚੀਜ਼ ਹੋਵੇ ਉਹ?
ਹਾਂ।
ਜ਼ਰੂਰ ਦੱਸਿਓ ਕਮੈਂਟਾਂ 'ਚ, ਠੀਕ ਹੈ ਜੀ?
ਹਾਂਜੀ।
ਤੇ ਬਾਕੀ ਚਲੋ ਮਿਲਦੇ ਹਾਂ ਸਵੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।